ਲੈ ਵੀ ਕਾਗੂ, ਗੱਲ ਇੱਕ ਹੈ।
ਹਾਂ।
ਆ ਦੇਖ ਲੈ, ਜੀਓ ਵਾਲਿਆਂ ਨੇ ਹੁਣ ਪਲਾਨ ਮਹਿੰਗੇ ਕਰਤੇ, ਸਭ ਨਹੀਂ ਕਰਤੇ ਉਦਾਂ।
ਸਾਰਿਆਂ ਨੇ।
ਪਰ ਜੀਓ ਨੇ ਸ਼ੁਰੂ ਜਦੋਂ ਕੀਤਾ ਸੀ ਕੰਮ, ਫ੍ਰੀ ਤੋਂ ਕੀਤਾ ਸੀ ਸਾਰਿਆਂ ਨੂੰ, ਆਪਣੇ ਮਤਲਬ ਕਿ ਪੰਜਾਬ ਨੂੰ ਕੀ, ਮਤਲਬ ਕਿ ਇੰਡੀਆ 'ਚ।
ਹਾਂ। ਹਾਂ। ਵੀ ਇੱਕ ਵਾਰੀ ਲੋਕ ਖਰੀਦ ਲੈਣ ਵੀ ਫ੍ਰੀ ਦਾ ਲਾਲਚ ਦੇਤਾ ਜਾਨੀ ਫੁੱਲ।
ਹਾਂ, ਵੀ ਫ੍ਰੀ ਫ੍ਰੀ ਦਾ ਲਾਲਚ ਦਿੱਤਾ, ਲੋਕਾਂ ਨੇ ਹੱਥੋਂ ਹੱਥੀ ਚੱਕ ਲਏ।
ਹਾਂ।
ਨਾਲ ਸਾਲੀ ਜੀਬੀ ਜੀਬੀ ਮੁਫਤ ਦੇਤੀ ਵੀ ਚੱਕ ਲਓ, ਠੀਕ ਹੈ।
ਹੂੰ।
ਉਹ ਮੁਫਤ ਦੇਤੀ, ਲੋਕ ਲੱਗ ਗਏ ਜੀਬੀ ਤੇ।
ਹੂੰ। ਹੂੰ।
ਨਸ਼ਾ ਹੀ ਹੈ ਵੀ ਇੱਕ ਤਰ੍ਹਾਂ ਦਾ ਸਾਲਾ, ਨਸ਼ੇ ਤੇ ਲੱਗ ਗਏ ਲੋਕ ਹੁਣ ਨੈੱਟ ਦੇ ਤੇ।
ਹੂੰ।
ਸਾਰਾ ਦਿਨ ਦੇਖੀ ਜਾਂਦੇ ਨੇ ਜੀਬੀ ਹੁਣ। ਫਿਰ ਹੌਲੀ ਹੌਲੀ ਇਹਨਾਂ ਨੇ ਪਲਾਨ ਤੇ ਪੈਸੇ ਲੈਣ ਲੱਗ ਗਏ।
ਹੂੰ।
ਪਹਿਲਾਂ ਸੌ ਰੁਪਈਆ, ਦੋ ਸੌ, ਹੁਣ ਮੈਨੂੰ ਲੱਗਦਾ ਤਿੰਨ ਸੌ ਦਾ ਹੋ ਗਿਆ ਇੱਕ ਜੀਬੀ ਦਾ।
ਹੂੰ। ਹੁਣ ਮਹਿੰਗੇ ਕਰੀ ਜਾਂਦੇ ਨੇ ਜਿਉਂ ਜਿਉਂ ਸਮੇਂ ਦੇ ਹਿਸਾਬ ਨਾਲ।
ਮਹਿੰਗੇ ਕਰਤੇ, ਠੀਕ ਹੈ, ਗੱਲਬਾਤ ਹੋ ਗਈ, ਲਾਤਾ ਚਾਟੇ, ਗਏ ਪੈਸੇ।
ਹੂੰ। ਹੂੰ। ਹੂੰ।
ਐਵੇਂ ਹੀ ਆ ਜੀਰੀਆਂ ਨਾਲ ਹੋਇਆ, ਫਸਲਾਂ ਨਾਲ, ਕਣਕਾਂ ਨਾਲ, ਜੀਰੀਆਂ ਨਾਲ, ਮੱਕੀਆਂ ਨਾਲ।
ਇਹ ਕਿਵੇਂ? ਹੂੰ।
ਆਪਣੇ ਜਿਹੜੇ ਮਤਲਬ ਬਜ਼ੁਰਗ ਸੀ, ਉਹ ਪਹਿਲਾਂ ਦੇਖ ਲੈ ਰੂੜੀ ਰਾੜੀ ਪਾ ਲੈਂਦੇ ਸੀ ਮਾੜੀ ਮੋਟੀ, ਐਵੇਂ ਹੀ ਕਰੀ ਜਾਂਦੇ ਸੀ ਖੇਤੀ।
ਹੂੰ। ਹੂੰ।
ਠੀਕ ਹੈ, ਹਲਾਂ ਨਾਲ ਵਾਹ ਵੂਹ ਕੇ, ਮਤਲਬ ਕਿ ਉਹਨਾਂ ਨਾਲ, ਬਲਦਾਂ ਨਾਲ, ਕੁਦਰਤੀ ਤੌਰ ਤਰੀਕਿਆਂ ਨਾਲ ਮਤਲਬ ਗੱਲ ਮੁਕਾ ਦੂੰ
ਹੂੰ। ਕੁਦਰਤ ਕੁਦਰਤੀ ਤੌਰ ਤਰੀਕਿਆਂ 'ਚ। ਹੂੰ।
ਵੀ ਚੱਲ ਦੂਜੇ ਪਾਣੀ ਵੀ ਉਹਦੇ ਨਾਲ ਕੱਢਦੇ ਸੀ ਉਦੋਂ ਪਾਣੀ ਉੱਤੇ ਹੁੰਦੇ ਸੀ।
ਖੂਹਾਂ ਨਾਲ।
ਹਾਂ, ਯਾਨੀ ਇਹ ਵੀ ਕੋਈ ਰੇਹ ਸਪਰੇਅ ਨਹੀਂ ਸੀ ਉਦੋਂ।
ਹੂੰ। ਹੂੰ।
ਫਿਰ ਉਹ ਦੱਸਦੇ ਨੇ ਵੀ ਰੇਹਾਂ ਸਪਰੇਆਂ ਵਾਲੇ ਆਪ ਆਉਂਦੇ ਸੀ ਇਹਨਾਂ ਕੋਲ ਵੀ ਅਸੀਂ ਥੋੜ੍ਹਾ ਜਿਹਾ ਪਾ ਕੇ ਵੀ ਜਾਂਦੇ ਹਾਂ,
ਹੂੰ। ਵੀ ਉਪਜ ਵ- ਵਧਾਓ ਇਹਨੂੰ।
ਹਾਂ ਵੀ ਤੁਸੀਂ ਰੇਹ ਪਾਓ ਇਹਨੂੰ, ਇਹ ਤੁਹਾਡੀ ਫਸਲ ਵੱਧ ਹੋਊਗੀ।
ਹੂੰ।
ਰੇਹ ਆਪ ਪਾ ਕੇ ਜਾਂਦੇ ਹੁੰਦੇ ਸੀ ਉਹ, ਵੀ ਤੁਸੀਂ ਮਤਲਬ ਫ੍ਰੀ, ਵੀ ਦੇਖੋ ਤੁਸੀਂ ਇੱਕ ਵਾਰ ਬਸ ਝੱਟ।
ਹੂੰ। ਅੱਛਾ। ਹੂੰ।
ਫਿਰ ਹੌਲੀ ਹੌਲੀ ਜਦੋਂ ਉਹ ਪਾਈ ਗਏ ਪਾਈ ਗਏ, ਫਸਲ ਸਾਲੀ ਵੱਧ ਨਿਕਲਣ ਲੱਗ ਗਈ ਤੇ ਮੈਂ ਜੀਰੀ ਵੀ ਉਹਦੀ ਲੱਗ ਗਈ ਨਸ਼ੇ ਤੇ।
ਹੂੰ। ਹੂੰ। ਹੂੰ।
ਨਸ਼ਾ ਹੀ ਹੈ ਸਾਲਾ ਇਹ, ਲਾਲਚ ਹੋ ਗਿਆ ਵੀ ਵੱਧ ਨਿਕਲਦੀ ਐ।
ਲੋ ਲੋਕਾਂ ਨੂੰ ਵੀ ਐਂ ਕਦੀ ਲਾਲਚ ਹੋ ਗਿਆ ਵੀ ਵੱਧ ਨਿਕਲਣ ਲੱਗ ਗਈ, ਹੁਣ ਮੁੜ ਕੇ ਇਹਦੇ ਬਿਨਾਂ ਸਾਲਾ ਕੰਮ ਨਹੀਂ ਚੱਲਦਾ।
ਮੁੜ ਕੇ ਇਹਦੇ ਬਿਨਾਂ ਕੰਮ ਨਹੀਂ ਚੱਲਿਆ, ਜੀਰੀ ਵੀ ਲੱਗ ਗਈ ਰੇਹ ਤੇ ਹੀ, ਕਣਕ ਵੀ ਰੇਹ ਤੇ, ਜਾਣੀ ਫਸਲਾਂ ਰੇਹ ਤੇ ਹੀ ਹੋ ਗਈਆਂ।
ਹੂੰ। ਹੂੰ, ਨਸ਼ਿਆਂ ਤੇ ਲੱਗ ਗਈਆਂ।
ਉਹਦਾ ਨਸ਼ੇ ਦੀ ਗੱਲ ਮੰਨ ਇਹ ਸਾਲਾ।
ਹੂੰ।
ਉਦੋਂ ਬਾਅਦ ਦੇਖ ਲੈ ਵੀ ਹੁਣ ਕਿੱਥੇ ਜਾ ਬਈ ਰੇਹ ਦੀ ਗੱਲ, ਸਪਰੇਹਾਂ ਦੀ ਗੱਲ। ਪਹਿਲਾਂ ਸਾਲੇ ਮੁਫਤ ਦਿੰਦੇ ਸੀ, ਆਪ ਪਾਉਂਦੇ ਸੀ,
ਹੂੰ। ਨਾਲੇ ਪਹਿਲਾਂ ਥੈਲਾ ਥੈਲਾ, ਹੁਣ ਪੰਜ ਪੰਜ ਥੈਲਿਆਂ ਤੱਕ ਪਹੁੰਚਾਈ ਪਈ ਆ ਲੋਕਾਂ ਨੇ ਗੱਲ।
ਪਚਾਈ ਪਿਆ। ਹੁਣ ਆਪਾਂ ਨੂੰ ਆਪ ਜਾ ਕੇ ਕਈ ਵਾਰ ਮਿਲਦਾ ਨਹੀਂ ਰੇਹ, ਡਾਈ ਰੇਹ ਨੂੰ ਕਿੰਨੀ ਕਿੱਲਤ ਪੈ ਜਾਂਦੀ ਹੈ ਰੇਹ ਨੂੰ, ਦੇਖ ਲੈ ਹਨਾ।
ਨਹੀਂ ਮਿਲਦਾ। ਹੂੰ।
ਤੇ ਜਾਣੀ ਐ ਆ ਵੀ ਹਰੇਕ ਚੀਜ਼ ਸਾਲੀ ਪਹਿਲਾਂ ਨਸ਼ੇ ਤੇ ਲਾਉਂਦੇ ਨੇ ਇਹ, ਮਤਲਬ ਜਿਹੜੇ ਵਪਾਰੀ ਹੁੰਦੇ ਨੇ ਇਹ ਸਰਕਾਰਾਂ ਨਾਲ ਮਿਲੇ ਹੁੰਦੇ ਨੇ, ਫਿਰ ਐਨ ਪੂਰੀ ਗੇਮ ਨਾਲ ਇਹ ਲੰਮਾ ਚੱਲਦੇ ਨੇ ਸਾਲੇ।
ਹੂੰ। ਹੂੰ। ਦੂਰ ਦ੍ਰਿਸ਼ਟੀ ਤੇ ਸੋਚ।
ਦੂਰ ਦ੍ਰਿਸ਼ਟੀ ਸੋਚ ਕੇ ਵੀ ਹਾਂ ਆਹ ਕੰਮ ਚੱਲੂਗਾ, ਫੇਰ ਐ ਸੋਚਦੇ ਨੇ।
ਹੂੰ।
ਹਰੇਕ ਚੀਜ਼ ਆਪਾਂ ਕਹਿ ਦਿੰਨੇ ਆ, ਹੁਣ ਤੂੰ ਰੇਹ ਤੋਂ ਬਿਨਾਂ ਲੈ ਜੀਰੀ ਕਰਕੇ ਦਿਖਾ ਦੇ, ਫੇਰ ਉਹੀ ਗੱਲ ਹੈ ਵੀ ਸਾਲਾ ਕੰਮ ਹੈ ਹੁਣ ਹਰੇਕ ਹੀ ਐ ਰਹਿ ਗਿਆ ਵੀ ਪਹਿਲਾਂ ਫ੍ਰੀ ਦੇ ਕੇ ਅਮੀਰ ਲੋਕ ਚਾਟਾਂ ਤੇ ਲਾਉਂਦੇ ਨੇ, ਫੇਰ ਭਰਾਵਾ ਬਸ ਫੇਰ ਦੇਖ ਲੈ ਸਰਕਾਰਾਂ ਨਾਲ ਮਿਲ ਕੇ ਕੰਮ ਕਰਦੇ,
ਹੂੰ। ਕੱਖ ਵੀ ਨਹੀਂ ਹੁੰਦਾ ਇੱਥੇ। ਹੂੰ। ਹੂੰ। ਨਾਲੇ ਫਾਇਦਾ ਕਿਹਦਾ ਹੋਇਆ? ਕੰਪਨੀਆਂ ਦਾ, ਰੇਹਾਂ ਵਾਲੀ ਕੰਪਨੀਆਂ, ਸਪਰੇਅ ਵਾਲੀ ਕੰਪਨੀਆਂ ਦਾ। ਹੈਂ, ਹਰੀ ਕ੍ਰਾਂਤੀ ਦੇ ਨਾਮ ਤੇ ਠੱਗੀ ਲੱਗੀ ਹੋਈ ਆ।
ਠੱਗੀ ਲੱਗੀ ਹੋਈ ਹੈ।
ਹੂੰ।
ਤੇ ਦੂਜੇ ਨੰਬਰ ਤੇ ਸਾਲਾ ਨੁਕਸਾਨ ਕਿੰਨਾ ਇਹਦਾ, ਆਪਾਂ ਖਾਂਦੇ ਆ, ਬਿਮਾਰੀਆਂ ਵੱਧਦੀਆਂ ਨੇ।
ਹੂੰ। ਕਿੰਨੀਆਂ ਬਿਮਾਰੀਆਂ ਵਧ ਗਈਆਂ।
ਇਹੀ ਗੱਲ ਹੈ ਵੀ ਔਰਗੈਨਿਕ ਖੇਤੀ ਕਰੋ ਬਸ, ਮੈਂ ਤਾਂ ਐਂ ਕਹਿਣਾ।
ਹੂੰ, ਹਸਪਤਾਲ ਭਰੇ ਪਏ ਨੇ ਦੇ ਲਾ।
ਭਰੇ ਪਏ ਨੇ ਆ, ਠੀਕ ਹੈ ਨਾ ਗੱਲ।
ਬਹੁਤ ਵਧੀਆ ਗੱਲ।